ਇੱਕ ਬਾਬਾ ਜੀ ਆ ਬੋਤਲ ਲੈ ਕੇ ਪਹੁੰਚਣੇ ਦਾ ਕੀ ਰਾਜ ਹੈ?
ਬੋਤਲ ਨਹੀਂ ਹੈਗੀ ਜੀ, ਪਹਿਲਾਂ ਸਵਾਲ ਬਦਲੋ ਜੀ।
ਹਾਂਜੀ। ਅੱਛਾ, ਦੇਸੀ ਉਹਦੇ ਤੁਸੀਂ ਦੱਸਣਾ ਯਾਰ ਜੀ।
ਤੁਸੀਂ ਦੱਸੋ ਨਾ ਸਰ।
ਅੱਛਾ, ਦੇਸੀ ਘੀ ਦੀ ਬੋਤਲ ਲੈ ਕੇ ਪਹੁੰਚੇ ਨੇ। ਹਾਂਜੀ।
ਦੇਖੋ, ਤੁਸੀਂ ਘਿਓ ਨੂੰ ਵੀ ਬੋਤਲ ਬਣਾਤਾ ਨਾ।
ਅੱਛਾ,
ਖਹਿਰਾ ਸਾਹਿਬ ਦੀ ਪਾਰਟੀ ਬਾਰੇ ਕੀ ਕਹੋਗੇ? ਉਹਨਾਂ ਨੇ ਨਵੀਂ ਪਾਰਟੀ ਬਣਾਈ।
ਸਾਡੀ ਪਾਰਟੀ 'ਚ ਫੁੱਟ ਪਾ ਕੇ ਆਪਦੀ ਪਾਰਟੀ ਦਾ ਨਾਂ ਰੱਖਿਆ ਏਕਤਾ ਪਾਰਟੀ।
20 ਤਾਰੀਖ ਨੂੰ ਆਮ ਆਦਮੀ ਪਾਰਟੀ ਦੀ ਬਰਨਾਲਾ 'ਚ ਹੋਣ ਜਾ ਰਹੀ ਰੈਲੀ ਨੂੰ ਲੈ ਕੇ ਭਗਵੰਤ ਮਾਨ ਪਿੰਡ ਦੇ ਲੋਕਾਂ ਨੂੰ ਮਿਲੇ। ਸੁਖਪਾਲ ਖਹਿਰਾ ਦੀ ਪਾਰਟੀ ਬਾਰੇ ਮਾਨ ਨੇ ਕਿਹਾ ਕਿ ਖਹਿਰਾ ਨੇ ਸਾਡੀ ਪਾਰਟੀ ਤੋਂ ਹੀ ਚੋਰੀ ਕਰਕੇ ਆਪਣੀ ਪਾਰਟੀ ਦਾ ਨਾਂ ਰੱਖਿਆ ਹੈ। ਪਿੰਡ ਦੇ ਇੱਕ ਬਜ਼ੁਰਗ ਨੇ ਭਗਵੰਤ ਮਾਨ ਨੂੰ ਸਟੇਜ ਤੇ ਦੇਸੀ ਘਿਓ ਦੀ ਬੋਤਲ ਦਿੱਤੀ ਤੇ ਅਪੀਲ ਕੀਤੀ ਕਿ ਲੋਕ ਸ਼ਰਾਬ ਦੀ ਬੋਤਲ ਛੱਡ ਕੇ ਦੇਸੀ ਘਿਓ ਦੀ ਬੋਤਲ ਪੀਣ ਤਾਂ ਜੋ ਪੰਜਾਬ ਦੀ ਨੌਜਵਾਨ ਤਗੜੀ ਹੋਵੇ।
ਇੱਕ ਬਾਬਾ ਜੀ ਆ ਬੋਤਲ ਲੈ ਕੇ ਪਹੁੰਚਣੇ ਦਾ ਕੀ ਰਾਜ ਹੈ?
ਬੋਤਲ ਨਹੀਂ ਹੈਗੀ ਜੀ, ਪਹਿਲਾਂ ਸਵਾਲ ਬਦਲੋ ਜੀ।
ਹਾਂਜੀ। ਅੱਛਾ, ਦੇਸੀ ਉਹਦੇ ਤੁਸੀਂ ਦੱਸਣਾ ਯਾਰ ਜੀ।
ਤੁਸੀਂ ਦੱਸੋ ਨਾ ਸਰ।
ਅੱਛਾ, ਦੇਸੀ ਘੀ ਦੀ ਬੋਤਲ ਲੈ ਕੇ ਪਹੁੰਚੇ ਨੇ। ਹਾਂਜੀ।
ਦੇਖੋ, ਤੁਸੀਂ ਘਿਓ ਨੂੰ ਵੀ ਬੋਤਲ ਬਣਾਤਾ ਨਾ।
ਅੱਛਾ ਜੀ, ਉਹ ਮਤਲਬ ਕੀ ਰਾਜ ਹੈ ਜੀ ਉਹਦਾ?
ਅੱਜ ਬਜ਼ੁਰਗ ਆਏ ਨੇ, ਉਹਨਾਂ ਨੇ ਇੱਕ ਦੇਸੀ ਗਾਂ ਦਾ ਜਿਹੜਾ ਦੁੱਧ ਹੈ ਉਹਦਾ ਬਣਾਇਆ ਹੋਇਆ ਘਿਓ ਦਿੱਤਾ ਤੇ ਅਸੀਂ ਮਾਨ ਸਤਿਕਾਰ ਨਾਲ ਉਹਨਾਂ ਦਾ ਐਕਸੈਪਟ ਕੀਤਾ ਹੈ, ਸਵੀਕਾਰ ਕੀਤਾ।
ਅੱਛਾ ਜੀ।
ਤੇ ਇੱਥੋਂ ਸਿੱਧ ਹੁੰਦਾ ਕਿ ਐਵੇਂ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਗੱਲਾਂ ਕਰਦੀਆਂ ਨੇ, ਕੂੜ ਪ੍ਰਚਾਰ ਕਰਦੀਆਂ ਨੇ। ਸੋ ਲੋਕਾਂ ਨੂੰ ਉਹਨਾਂ ਨੇ ਇਹ ਵੀ ਕਿਹਾ ਨਾਲ ਕਿ ਪੁੱਤ ਤਕੜਾ ਹੋ ਜਾ, 2019 ਚ ਵੀ ਤੇਰੇ ਨਾਲ ਹੀ ਆ। ਦੇਖੋ, ਅੱਜ ਰੇਤਗੜ੍ਹ ਪਿੰਡ ਦੇ ਵਿੱਚ ਆਏ ਆ ਤੇ ਲੋਕਾਂ ਦਾ ਪਿਆਰ ਪਹਿਲਾਂ ਵੀ ਸੀ, ਅੱਜ ਵੀ ਖੜਾ। 14 ਚ ਵੀ, 17 ਚ ਵੀ, ਸਰਪੰਚੀ ਚ ਵੀ ਬੜਾ ਪਿਆਰ ਮਿਲਿਆ ਔਰ ਲੋਕ ਵੀ ਚਾਹੁੰਦੇ ਨੇ ਕਿ ਬਦਲਾਅ ਹੋਣਾ ਚਾਹੀਦਾ। ਸੋ ਉਸੇ ਸਿਲਸਿਲੇ 'ਚ ਅਸੀਂ ਅੱਜ ਇੱਥੇ ਆਏ ਹਾਂ। 20 ਤਰੀਕ ਨੂੰ ਰੈਲੀ ਹੈ, ਉਹਦੇ ਵਾਸਤੇ ਵੀ ਇਹਨਾਂ ਨੂੰ ਕਹਿਣਾ ਆ ਕਿ ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ ਕਿਰਪਾ ਕਰਕੇ ਬਰਨਾਲੇ ਪਹੁੰਚੋ।
ਕਰਤਾਰਪੁਰ ਕੋਰੀਡੋਰ ਨੂੰ ਲੈ ਕੇ 15 ਤਰੀਕ ਨੂੰ ਸੈਂਟਰ ਨੇ ਮੀਟਿੰਗ ਰੱਖੀ ਹੈ, ਇਹਦੇ ਬਾਰੇ?
ਦੇਖੋ, ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਉੱਥੇ ਗੁਰੂ ਸਾਹਿਬ ਨੇ ਆਪਣੇ ਆਖਰੀ ਸਾਲ ਬਿਤਾਏ ਨੇ। ਇਹਦੇ ਤੇ ਇਹ ਨਾ ਕਰੋ ਕਿ ਇਹ ਮੈਂ ਬਣਾਇਆ ਜਾਂ ਇਹਨੇ ਤੈਂ ਬਣਾਇਆ। ਸੋ ਮੈਂ ਤੈਂ ਦੀ ਰਾਜਨੀਤੀ ਜਿਹੜੀ ਹੈ ਕੋਰੀਡੋਰ ਤੇ ਨਹੀਂ ਹੋਣੀ ਚਾਹੀਦੀ।
ਮਾਨ ਸਾਹਿਬ, ਕਾਂਗਰਸ ਨਾਲ ਤੁਹਾਡਾ ਕੋਈ ਗਠਬੰਧਨ ਜਾਂ ਕੋਈ ਟਕਸਾਲੀ ਅਕਾਲੀਆਂ ਨਾਲ ਤੁਹਾਡੀ ਮੀਟਿੰਗ,
ਨਹੀਂ, ਨੇੜੇ ਤੇੜੇ ਵੀ ਨਹੀਂ। ਹਾਂ, ਟਕਸਾਲੀ ਅਕਾਲੀ ਦਲ ਨਾਲ ਸਾਡੀ ਗੱਲ ਹੋਈ ਹੈ, ਮੈਂ ਗਿਆ ਸੀ, ਬ੍ਰਹਮਪੁਰਾ ਸਾਹਿਬ ਨਾਲ ਮੀਟਿੰਗ ਹੋਈ ਹੈ ਕਿ ਅਕਾਲੀਆਂ ਤੇ ਕਾਂਗਰਸ ਨੂੰ ਕਿਵੇਂ ਹਰਾ ਸਕਦੇ ਆ। ਜੇ ਇਕੱਠੇ ਹੋਣ ਨਾਲ ਕੋਈ ਫਰਕ ਪੈਂਦਾ ਤਾਂ ਉਹ ਮੇਰੇ ਖਿਆਲ 'ਚ ਕੋਈ ਮਾੜੀ ਗੱਲ ਨਹੀਂ।
ਕੀ ਕੋਈ ਪੋਜ਼ਿਟਿਵ ਉਹਦਾ ਨਤੀਜਾ ਮਿਲਿਆ?
ਹਾਂ, ਉਹ ਤਾਂ ਉਹ ਦੱਸਣਗੇ, ਉਹਨਾਂ ਨੇ ਅਜੇ ਕੋਰ ਕਮੇਟੀ ਦੀ ਆਪਦੀ ਮੀਟਿੰਗ।
ਖਹਿਰਾ ਸਾਹਿਬ ਵੀ ਜਾ ਕੇ ਆਏ ਨੇ ਜੀ ਕੱਲ੍ਹ
ਹਰੇਕ ਨੂੰ ਹੱਕ ਹੈ, ਡੈਮੋਕ੍ਰੈਟਿਕ ਰਾਈਟ ਹੈ ਹਰੇਕ ਦਾ।
ਜੀ। ਖਹਿਰਾ ਸਾਹਿਬ ਦੀ ਪਾਰਟੀ ਬਾਰੇ ਕੀ ਕਹੋਗੇ? ਉਹਨਾਂ ਨੇ ਨਵੀਂ ਪਾਰਟੀ ਬਣਾਈ।
ਸਾਡੀ ਪਾਰਟੀ 'ਚ ਫੁੱਟ ਪਾ ਕੇ ਆਪਦੀ ਪਾਰਟੀ ਦਾ ਨਾਂ ਰੱਖਿਆ ਏਕਤਾ ਪਾਰਟੀ।
ਉਹਦੇ ਵਿੱਚ ਸਾਹੀਵਾਲ ਦਾ ਦੇਸੀ ਗਾਈ ਦਾ ਘਿਓ ਤੀ ਭਾਈ।
ਕਾਹਦੇ ਵਾਸਤੇ ਲੈ ਕੇ ਆਏ ਸੀ?
ਉਹ ਇੱਕ ਉਹਨਾਂ ਨੂੰ ਸੁਨੇਹਾ ਦੇਣ ਵਾਸਤੇ ਵੀ ਤੁਸੀਂ ਪਿੰਡਾਂ 'ਚ ਪ੍ਰਚਾਰ ਕਰੋ, ਜਿਹੜੀ ਪੰਜਾਬ ਦੀ ਜਵਾਨੀ ਆ ਉਹ ਨਿੱਘਰਦੀ ਜਾ ਰਹੀ ਹੈ।
ਹਾਂਜੀ।
ਪਿੰਡਾਂ ਦੇ ਲੋਕ ਪਸ਼ੂ ਪਾਲਣ ਤੋਂ ਮੂੰਹ ਮੋੜ ਰਹੇ ਨੇ। ਜਦੋਂ ਕੋਈ ਕੁਦਰਤ ਨੇ ਦੇਸੀ ਗਾਂ ਨੂੰ ਉਹਨੂੰ ਇੱਕ ਇਹ ਦਿੱਤਾ ਹੋਇਆ ਤੋਹਫਾ, ਜਿਹੜੀ ਕਿ ਉਹੀ ਦੇ ਸਕਦੀ ਆ, ਹੋਰ ਨਹੀਂ ਦੇਖਦਾ, ਉਹ ਕੁਦਰਤ ਦੀ ਦੇਣ ਹੈ।
ਭਾਜੀ, ਉਹ ਭਾਂਡੇ ਤਾਂ ਹੋਰ ਬਹੁਤ ਸੀ, ਘੀ ਲਿਆਉਣ ਵਾਸਤੇ ਤੁਸੀਂ ਬੋਤਲੇ ਕਿਉਂ ਚੁਣੀ?
ਭਾਂਡੇ ਕਿਸ ਤਰ੍ਹਾਂ
ਕਿ ਦੇਸੀ ਘੀ ਲੈ ਕੇ ਆਉਣ ਵਾਸਤੇ
ਬਰਤਨ ਜੀ ਹੋਰ ਬਹੁਤ ਤੇ ਕੋਈ।
ਬਰਤਨ, ਉਹ ਫਿਰ ਸੈਂਪਲ ਹੀ ਆ। ਅਸੀਂ ਸੈਂਪਲ ਹਰ ਜਗ੍ਹਾ ਤੇ ਜਿੱਥੇ ਵੀ ਸਾਂਝੀਆਂ ਜਗ੍ਹਾ ਤੇ ਜਾਂਦੇ ਹਾਂ ਜਾਂ ਕੁਛ ਹੁੰਦਾ, ਸਭ ਨੂੰ ਸੈਂਪਲ ਦੇ ਕੇ ਐਡਵਰਟਾਈਜ਼ਮੈਂਟ ਕਰਦੇ ਹਾਂ।
ਬੋਤਲ ਦੇ ਵਿੱਚ ਦੇ ਕੇ।
ਹਾਂ, ਬੋਤਲ ਦੇ ਵਿੱਚ ਦੇ ਕੇ ਐਡਵਰਟਾਈਜ਼ਮੈਂਟ ਆ। ਦੇਖੋ, ਜੇ ਬੋਤਲ 'ਚ ਨਾ ਹੁੰਦਾ ਤਾਂ ਭਾਂਡੇ 'ਚ ਲੋਕ ਕਿਵੇਂ ਦੇਖਦੇ?
ਕਿਤੇ ਇਹਦਾ ਇਹ ਸੰਦੇਸ਼ ਨਹੀਂ ਵੀ ਦੂਸਰੀ ਬੋਤਲ ਛੱਡੋ ਤੇ ਇਹਨੂੰ ਬਣਾਓ?
ਹਾਂ, ਇਹ ਵੀ ਸਾਡਾ ਮੁੱਖ ਉਪਦੇਸ਼ ਨੇ।
ਕਿਵੇਂ ਕਿਸ ਤਰ੍ਹਾਂ?
ਇਹ ਕਿਸ ਤਰ੍ਹਾਂ ਵੀ ਹੈ, ਜੇ ਤੁਸੀਂ ਹੈਲਦੀ ਬਣੋਗੇ ਤੇ ਤਾਂ ਤੁਸੀਂ ਸਟਰੋਂਗ ਹੋਵੋਗੇ, ਤੁਹਾਡਾ ਮਨ ਸਟਰੋਂਗ ਹੋਊ, ਤੁਸੀਂ ਆਪ ਹੀ ਸਟਰੋਂਗ ਹੋ ਜਾਓਗੇ।
ਮਤਲਬ ਸ਼ਰਾਬ ਦੀ ਬੋਤਲ ਨੂੰ ਛੱਡੋ
ਹਾਂ, ਸ਼ਰਾਬ ਦੀ ਬੋਤਲ ਛੱਡੋ ਤੇ ਦੇਸੀ ਉਹ ਕਰਕੇ ਆਪਣੀਆਂ ਦੇਸੀ ਘਿਓ ਖਾਓ, ਤਾਕੜੇ ਬਣੋ।
ਤੇ ਬੋਤਲ 'ਚ ਪੀਓ।
ਹਾਂ, ਬੋਤਲ।
Bureau report.